ਪੰਜਾਬ ਵਿੱਚ ਛੇਤੀ ਹੀ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਹਨ। ਸੂਬਾ ਸਰਕਾਰ ਪੰਚਾਇਤੀ ਸੰਸਥਾਵਾਂ ਦੀਆਂ ਚੋਣਾਂ ਦੋ ਪੜਾਵਾਂ ਵਿੱਚ ਕਰਵਾਵੇਗੀ। ਪਹਿਲੇ ਪੜਾਅ ਵਿੱਚ ਸਿਰਫ ਸਰਪੰਚਾਂ ਤੇ ਪੰਚਾਂ ਦੀ ਚੋਣ ਹੋਵੇਗੀ। ਇਹ ਚੋਣਾਂ ਅਕਤੂਬਰ ਮਹੀਨੇ ਦੇ ਅੱਧ ਤੋਂ ਬਾਅਦ ਇਹ ਚੋਣਾਂ ਕਿਸੇ ਵੇਲੇ ਵੀ ਹੋ ਸਕਦੀਆਂ ਹਨ। ਪੰਜਾਬ ਸਰਕਾਰ ਪੰਚਾਇਤ ਸਮਿਤੀਆਂ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵੱਖੋ ਵੱਖਰੇ ਤੌਰ ਤੇ ਕਰਵਾਉਣ ਜਾ ਰਹੀ ਹੈ। ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਪੰਚਾਇਤੀ ਚੋਣਾਂ ਸੰਬੰਧੀ ਪ੍ਰਕਿਰਿਆ ਵਿੱਢੀ ਹੋਈ ਹੈ। ਰਾਜ ਚੋਣ ਕਮਿਸ਼ਨ ਨੇ ਚੋਣ ਨਿਸ਼ਾਨ ਦੀ ਸੂਚੀ ਵੀ ਜਾਰੀ ਕਰ ਦਿੱਤੀ ਹੈ। ਪੰਜਾਬ ਵਿਧਾਨ ਸਭਾ ਦੇ ਮੌਨਸੂਨ ਸੈਸ਼ਨ ਵਿੱਚ ਪੰਚਾਇਤੀ ਰਾਜ ਦੇ ਐਕਟ ਵਿੱਚ ਸੋਧ ਤੇ ਹਾਲੇ ਰਾਜਪਾਲ ਦੀ ਮੋਹਰ ਲੱਗਣੀ ਬਾਕੀ ਹੈ। ਸੂਬਾ ਸਰਕਾਰ ਨੇ ਇਸ ਵਾਰ ਬਿੱਲ ਰਾਹੀਂ ਪੰਚਾਇਤੀ ਚੋਣਾਂ ਲਈ ਸਰਪੰਚਾਂ ਦੇ ਅਹੁਦੇ ਦੇ ਰਾਖਵੇਂਕਰਨ ਵਿੱਚ ਵੀ ਤਬਦੀਲੀ ਕਰ ਦਿੱਤੀ ਹੈ, ਜਿਸ ਵਾਸਤੇ ਹੁਣ ਬਲਾਕ ਨੂੰ ਆਧਾਰ ਬਣਾਇਆ ਜਾਵੇਗਾ, ਜਦਕਿ ਪਹਿਲੇ ਜ਼ਿਲ੍ਹੇ ਨੂੰ ਇਕਾਈ ਮੰਨ ਕੇ ਰਾਖਵੇਂਕਰਨ ਦਾ ਰੋਸਟਰ ਤਿਆਰ ਕੀਤਾ ਜਾਂਦਾ ਸੀ। ਇਸ ਤੋਂ ਇਲਾਵਾ ਉਮੀਦਵਾਰ ਸਿਆਸੀ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣ ਨਹੀਂ ਲੜ ਸਕਣਗੇ, ਇਸ ਬਾਰੇ ਵੀ ਸੋਧ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਪੰਚਾਇਤੀ ਚੋਣਾਂ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਮਗਰੋਂ ਕਰਵਾਈਆਂ ਜਾਣਗੀਆਂ। ਪੰਚਾਇਤੀ ਚੋਣਾਂ ਮਗਰੋਂ ਹੀ ਨਗਰ ਨਿਗਮ ਚੋਣਾਂ ਲਈ ਰਾਹ ਪੱਧਰਾ ਹੋਵੇਗਾ। ਇਸ ਤੋਂ ਇਲਾਵਾ ਪੰਜਾਬ ਵਿੱਚ 4 ਵਿਧਾਨ ਸਭਾ ਹਲਕਿਆਂ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਹਨ, ਜਿਨ੍ਹਾਂ ਦਾ ਚੋਣ ਕਮਿਸ਼ਨ ਵੱਲੋਂ ਐਲਾਨ ਕੀਤਾ ਜਾਣਾ ਹਜੇ ਬਾਕੀ ਹੈ। ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਅੰਮ੍ਰਿਤਪਾਲ ਦੇ ਸਾਥੀ ਕੁਲਵੰਤ ਸਿੰਘ ਰੌਂਕੇ ਵੱਲੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਪਟੀਸ਼ਨ ਪਾ ਕੇ ਆਪਣੇ ਉੱਤੇ ਦੂਸਰੀ ਵਾਰ ਲਗਾਏ ਗਏ NSA ਨੂੰ ਲੈ ਕੇ ਚੁਣੌਤੀ ਦਿੱਤੀ ਗਈ ਹੈ। ਅਦਾਲਤ ਵੱਲੋਂ ਇਸ ਮਾਮਲੇ ਤੇ ਸੁਣਵਾਈ ਕਰਦਿਆਂ ਡਿਬਰੂਗੜ੍ਹ ਜੇਲ੍ਹ ਦੇ ਸੁਪਰੀਡੈਂਟ ਦੇ ਨਾਲ-ਨਾਲ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਅਦਾਲਤ ਨੇ ਸਾਰਿਆਂ ਨੂੰ ਆਪਣਾ ਜਵਾਬ ਅਗਲੀ ਸੁਣਵਾਈ ਦੌਰਾਨ ਪੇਸ਼ ਕਰਨ ਲਈ ਆਦੇਸ਼ ਦਿੱਤਾ ਹੈ। ਦੱਸ ਦਈਏ ਕਿ ਕੁਲਵੰਤ ਸਿੰਘ ਰੌਂਕੇ ਵੀ ਅੰਮ੍ਰਿਤਪਾਲ ਸਿੰਘ ਦੇ ਨਾਲ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹੈ। ਉਸ ਨੂੰ ਵੀ ਅਜਨਾਲਾ ਥਾਣਾ ਤੇ ਹਮਲਾ ਕਰਨ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਪੰਜਾਬ ਅਤੇ ਚੰਡੀਗੜ੍ਹ ਵਿੱਚ ਮਾਨਸੂਨ ਸੁਸਤ ਹੋ ਗਿਆ ਹੈ। ਹਾਲਾਂਕਿ ਕੁਝ ਹਿੱਸਿਆਂ ਵਿੱਚ ਰੋਜ਼ਾਨਾ ਮੀਂਹ ਪੈ ਰਹੇ ਹਨ। ਅਗਲੇ 4 ਦਿਨਾਂ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਇਸ ਤੋਂ ਇਲਾਵਾ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਜ਼ਿਲ੍ਹਿਆਂ ਵਿੱਚ ਵੀ ਮੀਂਹ ਪੈਣ ਦੀ ਸੰਭਾਵਨਾ ਹੈ, ਜਦੋਂ ਕਿ ਪੰਜਾਬ ਦੇ 5 ਜ਼ਿਲ੍ਹਿਆਂ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਮੋਹਾਲੀ ਅਤੇ ਫਤਿਹਗੜ੍ਹ ਸਾਹਿਬ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ ਅਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ। ਪੰਜਾਬ ਵਿੱਚ ਲਗਾਤਾਰ ਨਿਕਲ ਰਹੀ ਤਿੱਖੀ ਧੁੱਪ ਕਾਰਨ ਸੂਬੇ ਦੇ ਵੱਧ ਤੋਂ ਵੱਧ ਤਾਪਮਾਨ ਵਿੱਚ 1.1 ਡਿਗਰੀ ਦਾ ਵਾਧਾ ਹੋਇਆ ਹੈ। ਹੁਣ ਇਹ ਲਗਾਤਾਰ ਆਮ ਦੇ ਬਰਾਬਰ ਹੋ ਗਿਆ ਹੈ। ਸੂਬੇ ਵਿੱਚ ਸਭ ਤੋਂ ਵੱਧ ਤਾਪਮਾਨ ਬਠਿੰਡਾ ਵਿੱਚ 35.7 ਡਿਗਰੀ ਦਰਜ ਕੀਤਾ ਗਿਆ। ਪੰਜਾਬ ਅਤੇ ਚੰਡੀਗੜ੍ਹ ਵਿੱਚ ਹੁਣ ਨਾ ਦੇ ਬਰਾਬਰ ਬਾਰਿਸ਼ ਹੋ ਰਹੀ ਹੈ। ਇਸ ਦੇ ਨਾਲ ਹੀ ਸਤੰਬਰ ਮਹੀਨੇ ਵਿੱਚ ਦੋਵਾਂ ਥਾਵਾਂ ਤੇ ਔਸਤ ਘੱਟ ਬਾਰਿਸ਼ ਦਰਜ ਕੀਤੀ ਗਈ। ਪੰਜਾਬ ਵਿੱਚ 1 ਤੋਂ 15 ਸਤੰਬਰ ਦਰਮਿਆਨ 35.1 ਮਿਲੀਮੀਟਰ ਬਾਰਿਸ਼ ਹੋਈ, ਜੋ ਕਿ ਆਮ ਨਾਲੋਂ 32% ਘੱਟ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਰਾਹੁਲ ਗਾਂਧੀ ਨੂੰ ਲੈ ਕੇ ਅੱਤਵਾਦੀ ਕਹਿਣ ਦਾ ਬਿਆਨ ਲਗਾਤਾਰ ਵਿਵਾਦਾਂ ਵਿੱਚ ਹੈ। ਪੰਜਾਬ ਕਾਂਗਰਸ ਦੇ ਲੀਡਰਾਂ ਨੇ ਬਿੱਟੂ ਖਿਲਾਫ ਭੜਾਸ ਕੱਢੀ, ਤਾਂ ਹੁਣ ਰਵਨੀਤ ਬਿੱਟੂ ਨੇ ਵੀ ਸਵਾਲ ਖੜ੍ਹੇ ਕਰ ਦਿੱਤੇ ਹਨ। ਇੱਕ ਵੀਡੀਓ ਜਾਰੀ ਕਰਦਿਆਂ ਰਵਨੀਤ ਬਿੱਟੂ ਨੇ ਕਿਹਾ ਕਿ ਮੈਂ ਬਿਲਕੁਲ ਠੀਕ ਹਾਂ, ਪਰ ਲੱਗਦਾ ਹੈ ਕਿ ਪੰਜਾਬ ਕਾਂਗਰਸ ਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਜ਼ਿਆਦਾ ਬਿਮਾਰ ਹਨ। ਬਿੱਟੂ ਨੇ ਕਿਹਾ ਕਿ ਤੁਹਾਡੀ ਬਿਮਾਰੀ ਦਾ ਇਲਾਜ ਦਿੱਲੀ ਵਿੱਚ ਹੈ, ਮੈਂ ਪ੍ਰਧਾਨ ਮੰਤਰੀ ਮੋਦੀ ਨੂੰ ਆਖ ਕੇ ਤੁਹਾਡੇ ਇਲਾਜ ਲਈ ਵਧੀਆ ਹਸਪਤਾਲ ਦਾ ਪ੍ਰਬੰਧ ਕਰ ਦੇਵਾਂਗਾ। ਬਿੱਟੂ ਨੇ ਕਿਹਾ ਕਿ ਦਰਅਸਲ ਰਾਜਾ ਵੜਿੰਗ ਅਤੇ ਪ੍ਰਤਾਪ ਬਾਜਵਾ ਨੂੰ ਮੇਰੇ ਕੇਂਦਰ ਵਿੱਚ ਮੰਤਰੀ ਬਣੇ ਜਾਣ ਤੋਂ ਦਿੱਕਤ ਹੈ। ਬਿੱਟੂ ਨੇ ਦੋਵਾਂ ਨੂੰ ਰਾਹੁਲ ਗਾਂਧੀ ਦੇ ਏਜੰਟ ਵੀ ਕਰਾਰ ਦਿੱਤਾ।
ਜਿਹੜੀ ਤੁਸੀਂ ਕਹਿੰਦੇ ਹੋ ਰਾਹੁਲ ਗਾਂਧੀ ਨੇ ਐਮਪੀ ਦੀ ਟਿਕਟ, ਮੈਂ ਉਹਨਾਂ ਚੋਂ ਆ। ਮੈਨੂੰ ਕਿਸੇ ਦੀ ਸਿਫਾਰਿਸ਼ ਨਾਲ ਟਿਕਟ ਨਹੀਂ ਮਿਲੀ। ਜਿਹੜੀ ਮੈਂ ਪਹਿਲੀ 2009 ਚ ਟਿਕਟ ਮਿਲੀ, ਉਹ ਯੂਥ ਕਾਂਗਰਸ ਦਾ ਪ੍ਰਧਾਨ ਇਲੈਕਟਡ ਹੋ ਕੇ ਜਿੱਤ ਕੇ। ਮੈਂ ਬਿਲਕੁਲ, ਮੈਨੂੰ ਰਾਹੁਲ ਗਾਂਧੀ ਜਾਂ ਕਿਸੇ ਦੀ ਸਿਫਾਰਿਸ਼ ਨਾਲ ਨਹੀਂ ਟਿਕਟ ਮਿਲੀ। ਮੈਂ ਜਿੱਤਿਆ ਯੂਥ ਕਾਂਗਰਸ, ਤੁਹਾਨੂੰ ਸਭ ਨੂੰ ਹਰਾਇਆ ਤੇ ਜਿਹੜਾ ਉਹਦੇ ਵਿੱਚ ਜਦੋਂ ਮੈਂ ਜਿੱਤ ਗਿਆ 9000 ਆਪਣੇ 2009 ਚ ਮੈਨੂੰ ਪਾਰਲੀਮੈਂਟ ਦੀ ਟਿਕਟ ਮਿਲ ਗਈ। ਤੇ ਹੋਰ ਮੈਂ ਦੱਸ ਦਿੰਦਾ, ਮੈਂ ਇਹ ਹੰਕਾਰ ਕਰਕੇ ਨਹੀਂ ਕਹਿੰਦਾ, ਜਿਹੜਾ ਤੁਸੀਂ ਰਾਹੁਲ ਗਾਂਧੀ ਰਾਹੁਲ ਗਾਂਧੀ ਕਰਦੇ ਹੋ, ਮੈਂ 2009 ਚ ਵੀ ਜਿੱਤਿਆ, 2014 ਚ ਜਦੋਂ ਰਾਹੁਲ ਗਾਂਧੀ ਹਾਰ ਗਿਆ, ਜਿਹੜਾ ਉਹਨਾਂ ਦਾ ਸਭ ਤੋਂ ਵੱਡਾ ਘਰ ਸੀ ਅਮੇਠੀ ਰਾਏਬਰੇਲੀ, ਰਾਹੁਲ ਗਾਂਧੀ ਆਪਣੀ ਉਹ ਸੀਟ ਹਾਰ ਗਿਆ, ਮੈਂ ਫੇਰ ਲੁਧਿਆਣੇ ਜਿੱਤ ਕੇ ਗਿਆ। ਕਿਹੜੀਆਂ ਕਾਕਾ ਜੀ ਗੱਲਾਂ ਕਰਦੇ ਹੋ ਤੁਸੀਂ? ਰਾਹੁਲ ਗਾਂਧੀ ਉਦੋਂ ਹਾਰਿਆ, ਮੈਂ ਜਿੱਤ ਕੇ ਗਿਆ ਫਿਰ ਜਦੋਂ 43 ਆਏ, 53 ਆਏ। ਹੁਣ ਮੈਂ ਤੁਹਾਨੂੰ ਲੁਧਿਆਣੇ ਦੀ ਗੱਲ ਤੇ ਆ ਜਾਂਦਾ। ਕਿਸੇ ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਮੈਂ ਸਭ ਨੂੰ ਦੱਸਣਾ ਚਾਹੁੰਦਾ, ਭੁਲੇਖਾ ਕੱਢਣਾ ਚਾਹੁੰਦਾ। ਤੁਸੀਂ ਲੁਧਿਆਣੇ ਆਏ, ਮੈਂ ਬੇਸ਼ੱਕ ਮੈਂ ਬੀਜੇਪੀ ਚਲਾ ਗਿਆ, ਜਿੱਥੇ ਵੋਟਾਂ ਪਈਆਂ, ਜਿੱਥੇ ਇਲੈਕਸ਼ਨ ਹੋਈ ਆ 6 ਵਿਧਾਨ ਸਭਾ ਚ, ਸ਼ਹਿਰ ਚ, ਠੋਕ ਵਜਾ ਕੇ ਤੁਹਾਨੂੰ ਰਗੜਿਆ ਉੱਥੇ। ਚਾਹੇ ਮੈਂ ਨਵਾਂ ਬੀਜੇਪੀ ਚ ਗਿਆ ਸੀ, ਸਾਰੀਆਂ ਸੀਟਾਂ ਤੇ ਜਿੱਥੇ ਵੋਟ ਪਈ ਤੁਹਾਨੂੰ ਘਿਸਾਇਆ। ਬਿਲਕੁਲ ਮੈਂ ਲੋਕਾਂ ਨੂੰ ਵੀ ਪਤਾ, ਜਿੱਥੇ ਕਿਸਾਨ ਲੀਡਰ, ਮੈਂ ਫੇਰ ਕਹਿ ਦਿੰਦਾ, ਠੀਕ ਆ, ਉਹ ਅਲੱਗ ਇੱਕ ਇਸ਼ੂ ਆ ਜਿਹਦੇ ਕਰਕੇ ਉਹ ਚੱਲ ਰਿਹਾ, ਜਿੱਥੇ 800 ਤੋਂ ਉੱਤੇ ਦਾਖਾ, ਜਗਰਾਉਂ, ਗਿੱਲ, 800 ਤੋਂ ਉੱਤੇ ਬੂਥ ਸਾਡੇ ਲੱਗੇ ਨਹੀਂ, ਜਿਹੜੇ ਕਿ ਕਿਸਾਨ, ਜਿਹੜੇ ਉਲਟ ਲੀਡਰਾਂ ਦੀ ਗੱਲ ਕਰਦਾ, ਕਿਸਾਨਾਂ ਦੇ ਨਹੀਂ, ਕਿਸਾਨ ਲੀਡਰਾਂ ਨੇ ਨਹੀਂ ਲਾਉਣ ਦਿੱਤੇ। ਨਹੀਂ ਤੁਹਾਨੂੰ ਮੈਂ ਰਗੜ ਕੇ ਰੱਖ ਦਿੰਦਾ ਲੁਧਿਆਣੇ, ਤੁਸੀਂ 10,000 ਵੋਟ ਇੱਧਰ ਉੱਧਰ ਹੋ ਜਾਂਦੀ। 6 ਹਲਕਿਆਂ 'ਚ ਹਰਾਇਆ, ਜਿੱਤੇ ਤੁਸੀਂ ਉੱਥੋਂ ਜਿੱਥੇ ਸਾਡਾ ਪੋਲਿੰਗ ਏਜੰਟ ਨਹੀਂ ਸੀ, ਜਿੱਥੇ ਸਾਡਾ ਪੋਲ ਲਾਉਣ ਵਾਲਾ ਪੋਲਿੰਗ ਏਜੰਟ ਅੰਦਰ ਨਹੀਂ ਬੈਠਾ ਸੀ, ਇਹ ਸੱਚ ਸਾਰੇ ਜਾਣਦੇ ਆ। ਤਾਂ ਉਹ ਹਲਕਿਆਂ 'ਚੋਂ ਜਿੱਥੇ ਅਸੀਂ ਤਿੰਨਾਂ 'ਚ ਸਾਨੂੰ ਵੋਟ ਨਹੀਂ, ਸਾਨੂੰ ਏਜੰਟ ਨਹੀਂ ਸਾਡਾ ਕਿਸਾਨ ਲੀਡਰਾਂ ਨੇ ਬਹਿਣ ਦਿੱਤਾ, ਤਾਂ ਜਨਾਬ ਜਿੱਤੇ ਹੋ। ਆਪਾਂ ਕਿਹੜੀ ਗਲਤਫਹਿਮੀ 'ਚੋਂ? ਅੰਦਰੋਂ ਆਪਣੇ ਮਨ 'ਚ ਝਾਤ ਮਾਰ ਕੇ ਦੇਖੋ ਵੀ ਤੁਸੀਂ ਕਿਵੇਂ ਜਿੱਤੇ ਹੋ। ਨਹੀਂ ਤੁਸੀਂ ਇਹੀ ਲੱਖ ਤੇ ਹਾਰੇ ਹੁੰਦੇ ਜੇ ਕਿਸਾਨ ਲੀਡਰ ਨੇ ਜਿਹੜੇ ਉਹ ਜਾ ਕੇ ਸਾਡੇ ਏਜੰਟਾਂ ਨੂੰ ਤੇ ਬੂਥਾਂ ਨੂੰ, ਸਾਨੂੰ ਤਾਂ ਕੰਪੇਨ ਨਹੀਂ ਕਰਨ ਦਿੱਤਾ ਤਿੰਨ ਹਲਕਿਆਂ 'ਚ, ਤੇ ਬਾਕੀ ਪੰਜਾਬ ਦੀਆਂ ਸੀਟਾਂ ਵੀ ਬੀਜੇਪੀ ਜਿੱਤੀ ਹੁੰਦੀ ਜੇ ਕਿਤੇ ਇਹ ਨਾ ਰੋਕਦੇ, ਚਾਹੇ ਮਹਾਰਾਣੀ ਸਾਹਿਬ ਵਾਲੀ ਸੀਟ ਆ, ਚਾਹੇ ਫਿਰੋਜ਼ਪੁਰ ਸੀਟ ਆ, ਚਾਹੇ ਗੁਰਦਾਸਪੁਰ, ਚਾਹੇ ਅੰਮ੍ਰਿਤਸਰ, ਚਾਹੇ ਜਲੰਧਰ, ਸਾਰੀਆਂ ਸੀਟਾਂ ਜਿੱਤਦੇ ਜੇ ਉਹ ਠੀਕ ਆ। ਉਹਨਾਂ ਨੇ ਤੁਹਾਨੂੰ ਉਹਨਾਂ ਦੀ ਮਦਦ ਲਾ ਲਓ, ਉਹਨਾਂ ਦੇ ਕਿਰਪਾ ਨਾਲ ਤੁਸੀਂ ਜਿੱਤ ਗਏ। ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ, ਤੁਹਾਨੂੰ 4 ਸਾਲ ਜਦੋਂ ਸਰਕਾਰ ਬਣ ਗਈ, ਤੁਹਾਨੂੰ ਕੱਲੇ ਤੁਸੀਂ ਸੀਗੇ, ਸਾਰੇ ਯੂਥ ਵਾਲੇ, ਆਸ਼ੂ ਜੀ ਹੋਣੀ, ਸਿੰਗਲਾ ਜੀ ਹੋਣੀ, ਸਭ ਮੰਤਰੀ ਬਣ ਗਏ, ਸਭ ਮੰਤਰੀ ਬਣ ਗਏ, ਤੁਹਾਨੂੰ ਕਿਉਂ ਨਹੀਂ ਮੰਤਰੀ ਬਣਾਇਆ? ਜਿੰਨਾ ਚਿਰ ਕੈਪਟਨ ਅਮਰਿੰਦਰ ਸਿੰਘ ਰਹੇ, ਉਹ ਕਹਿੰਦੇ ਮੈਂ ਰਾਹੁਲ ਗਾਂਧੀ ਦੇ ਏਜੰਟ ਨੂੰ, ਕਿਉਂਕਿ ਆਪਣਾ ਕੰਮ ਕੀ ਸੀ, ਕਿਉਂ ਪਸੰਦ ਆ ਆਪਾਂ ਰਾਹੁਲ ਗਾਂਧੀ ਨੂੰ, ਵੀ ਜਿਹੜੀਆਂ ਵੀ ਆਈਵਾਈਸੀ ਵਿੱਚ ਬਹਿ ਕੇ ਹਰ ਸਟੇਟ 'ਚ ਇਲੈਕਸ਼ਨ ਹੋਣੀ, ਚਾਹੇ ਉਹ ਗੋਆ, ਚਾਹੇ ਰਾਜਸਥਾਨ ਜਾਂ ਹਰ ਜਗ੍ਹਾ, ਤੁਸੀਂ ਲੋਕ ਕਿਉਂ ਪਸੰਦ ਹੋ ਉਹਨਾਂ ਨੂੰ? ਕਿਉਂਕਿ ਤੁਸੀਂ ਯੂਥ ਕਾਂਗਰਸ ਦੇ ਨਾਂ ਤੇ 5 ਤੋਂ 7 10 ਸੀਟਾਂ ਜਿਹੜੀਆਂ ਹਰ ਸਟੇਟ 'ਚ ਕੱਢ ਲੈਣੀਆਂ, ਜਿਹਦਾ ਤੁਸੀਂ ਸੌਦਾ ਕਰਨਾ ਤੇ ਸੌਦਾ ਕਰਕੇ ਰਾਹੁਲ ਗਾਂਧੀ ਤੋਂ ਉਹ ਸੀਟਾਂ ਦਵਾਉਣੀਆਂ। ਰਾਹੁਲ ਗਾਂਧੀ ਨੂੰ ਤਾਂ ਚੰਗੇ ਲੱਗੇ ਹੀ ਆ, ਤਾਂ ਹੀ ਤੁਹਾਨੂੰ ਪ੍ਰਮੋਟ ਕਰ ਰਿਹਾ ਉਹ। ਇਲੈਕਸ਼ਨਾਂ ਤੁਹਾਨੂੰ ਮੈਂ ਦੱਸਤਾ ਵੀ ਬਿਲਕੁਲ ਤੁਸੀਂ ਐਨ ਤੁਹਾਨੂੰ ਯੂਥ ਕਾਂਗਰਸ ਜਿਹੜੀ ਪਹਿਲੀ ਇਲੈਕਸ਼ਨ ਜਦੋਂ ਤੁਸੀਂ ਕਿਹਾ ਵੀ ਇਹ ਨਵਾਂ ਬੱਚਾ ਸੀ, ਉਦੋਂ ਤੁਹਾਨੂੰ ਘਸਾਇਆ, ਚੰਗੀ ਤਰ੍ਹਾਂ ਤੁਹਾਨੂੰ ਹਰਾਇਆ, ਜਦੋਂ ਸਿੱਧੀ ਲੜਾਈ ਸੀ 1 to 1 party ਦੀ ਨਹੀਂ। ਉਦੋਂ ਬਾਅਦ ਤੁਹਾਨੂੰ ਮੈਂ ਦੱਸਿਆ ਵੀ ਤੁਸੀਂ ਕੋਈ ਭਗਵੰਤ ਮਾਨ ਤੇ ਸੁਖਬੀਰ ਬਾਦਲ ਨਾਲ ਉਲਟ ਲੜਨ ਨਹੀਂ ਜਾਂਦੇ ਸੀ ਇਲੈਕਸ਼ਨ, ਉਹ ਮੈਂ ਜਲਾਲਾਬਾਦ ਲੜਨ ਗਿਆ। ਤੁਸੀਂ ਮੈਨੂੰ ਕੀ ਕਹੋਗੇ? ਮੇਰੀ ਚਾਹੇ ਮੈਂ ਛੋਟੀ ਏਜ 'ਚ 3 ਇਲੈਕਸ਼ਨਾਂ ਮੈਂ ਲਗਾਤਾਰ, ਜਦੋਂ ਰਾਹੁਲ ਗਾਂਧੀ ਵੀ ਹਾਰਿਆ ਮੈਂ ਤਾਂ ਵੀ ਜਿੱਤ ਕੇ ਗਿਆ। ਹੁਣ ਆ ਜਾਓ ਅਖੀਰਲੀ ਗੱਲ, ਮੈਂ ਕਿਉਂ ਕਿਹਾ ਇਹ ਤਾਂ ਚਲੋ ਤੁਹਾਡੀਆਂ ਪੰਜਾਬ ਵਾਲਿਆਂ ਦੀ, ਤੁਹਾਨੂੰ ਵੀ ਮੈਂ ਕਿਹਾ ਕਿਤੇ ਲੋਕਾਂ ਨੂੰ ਦੁਬਾਰਾ ਦੱਸਾਂ ਸਹੀ ਨਾ ਵੀ ਕਿੰਨੇ ਕੁ ਜੋਗੇ ਹੋ ਤੁਸੀਂ, ਤੁਹਾਨੂੰ ਕਿਉਂਕਿ ਤੁਸੀਂ ਮੇਰੇ, ਮੈਂ ਪਹਿਲਾਂ ਨਹੀਂ ਕਦੇ ਬੋਲਦਾ, ਮੈਂ ਕਦੇ ਪਹਿਲ ਨਹੀਂ ਕਰਦਾ। ਮੇਰੇ ਬਾਰੇ ਕੱਲ ਤੁਸੀਂ ਸਾਰਿਆਂ ਨੇ ਇਹ ਗੱਲ ਕੀਤੀ ਤੇ ਮੈਂ ਸਪਸ਼ਟ ਦੱਸਣਾ ਚਾਹੁੰਦਾ ਵੀ ਕਿੰਨੇ ਕੁ ਪਾਣੀ 'ਚ ਨੇ ਤੇ ਕਿਵੇਂ ਇਹਨਾਂ ਨੂੰ ਲਿਆ ਕੇ ਬਿਠਾਇਆ ਹੋਇਆ ਪਾਰਟੀ ਨੇ।